ਰੇਪ ਕੇਸ ਦੇ ਵਿੱਚ ਮੁਹਾਲੀ ਕੋਰਟ ਨੇ ਪਾਸਟਰ ਬਜਿੰਦਰ ਸਿੰਘ ਨੂੰ ਦਿੱਤਾ ਦੋਸ਼ੀ ਕਰਾਰ, ਫੌਰਨ ਹੋਈ ਗ੍ਰਿਫਤਾਰੀ। ਇੱਕ ਅਪ੍ਰੈਲ ਨੂੰ ਸੁਣਾਈ ਜਾਵੇਗੀ ਸਜ਼ਾ। ਮਾਮਲੇ 'ਚ ਬਾਕੀ ਪੰਜ ਮੁਲਜ਼ਮ ਕੀਤੇ ਗਏ ਬਰੀ। ਅੰਮ੍ਰਿਤਸਰ ਦੇ ਵਿੱਚ ਐਸਜੀਪੀਸੀ ਦਫ਼ਤਰ ਦੇ ਨੇੜੇ ਦਮਦਮੀ ਟਕਸਾਲ ਅਤੇ ਸਿੱਖ ਜਥੇਬੰਦੀਆਂ ਦਾ ਵੱਡਾ ਪ੍ਰਦਰਸ਼ਨ। ਪ੍ਰਧਾਨ ਧਾਮੀ ਖੁਦ ਧਰਨੇ ਵਾਲੀ ਥਾਂ ਦੇ ਉੱਤੇ ਪਹੁੰਚੇ। ਪ੍ਰਦਰਸ਼ਨਕਾਰੀਆਂ ਨੇ ਧਾਮੀ ਨੂੰ ਜਥੇਦਾਰਾਂ ਦੀ ਮੁੜ ਬਹਾਲੀ ਦੇ ਲਈ ਸੌਂਪਿਆ ਮੰਗ ਪੱਤਰ। ਜਥੇਦਾਰਾਂ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਦੇ ਲਈ ਸ਼੍ਰੋਮਣੀ ਕਮੇਟੀ ਦੇ ਵੱਲੋਂ ਬਣਾਈ ਜਾਵੇਗੀ ਕਮੇਟੀ। ਬਜਟ ਇਜਲਾਸ ਦੇ ਵਿੱਚ ਪਾਇਆ ਗਿਆ ਮਤਾ। ਸ਼ਾਹ ਦੇ ਭਿੰਡਰਾਂ ਵਾਲੇ ਤੇ ਦਿੱਤੇ ਬਿਆਨ ਖਿਲਾਫ ਵੀ ਮਤਾ ਹੋਇਆ ਪਾਸ। ਐਸਜੀਪੀਸੀ ਨੇ ਤੇਰਾਂ ਅਰਬ ਛਿਆਸੀ ਕਰੋੜ ਰੁਪਏ ਦਾ ਬਜਟ ਕੀਤਾ ਪਾਸ। ਸਭ ਤੋਂ ਜ਼ਿਆਦਾ ਧਰਮ ਪ੍ਰਚਾਰ ਦੇ ਲਈ ਇੱਕ ਅਰਬ ਦਸ ਕਰੋੜ ਰੁਪਏ ਦਾ ਰੱਖਿਆ ਫੰਡ। ਧਾਮੀ ਬੋਲੇ, ਇਸ ਵਾਰ ਬਜਟ ਦੇ ਵਿੱਚ ਪਿਛਲੇ ਸਾਲ ਨਾਲੋਂ ਦਸ ਫੀਸਦ ਦਾ ਇਜ਼ਾਫਾ। ਕਰਨਲ ਬਾਠ ਮਾਮਲੇ 'ਚ ਹਾਈ ਕੋਰਟ ਨੇ ਮੁੜ ਪੰਜਾਬ ਪੁਲਿਸ ਨੂੰ ਲਗਾਈ ਫਟਕਾਰ। ਪੁੱਛਿਆ, ਐਫ ਆਈ ਆਰ ਦੇ ਵਿੱਚ ਧਾਰਾ ਤਿੰਨ ਸੌ ਸੱਤ ਜੋੜਨ ਤੇ ਵੀ ਮੁਲਜ਼ਮਾਂ ਦੀ ਕਿਉਂ ਨਹੀਂ ਹੋਈ ਗ੍ਰਿਫਤਾਰੀ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਸ਼ੁਰੂਆਤ ਕਰਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਗੱਲ ਪਾਸਟਰ ਬਜਿੰਦਰ ਸਿੰਘ ਦੀ। ਪਾਸਟਰ ਬਜਿੰਦਰ ਸਿੰਘ ਦੋਸ਼ੀ ਕਰਾਰ ਦਿੱਤਾ ਗਿਆ ਬਲਾਤਕਾਰ ਦੇ ਕੇਸ ਦੇ ਵਿੱਚ। ਜੀ ਹਾਂ, ਪਾਸਟਰ ਬਜਿੰਦਰ ਬਲਾਤਕਾਰ ਦਾ ਦੋਸ਼ੀ ਕਰਾਰ ਦਿੱਤਾ ਗਿਆ ਹੈ। ਰੇਪ ਕੇਸ ਜੋ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਲਜ਼ਾਮ ਲੱਗੇ ਸਨ, ਦੋ ਹਜ਼ਾਰ ਪੱਚੀ ਦੇ ਵਿੱਚ ਪਾਸਟਰ ਨੂੰ ਉਹਨਾਂ ਬਲਾਤਕਾਰ ਦੇ ਇਲਜ਼ਾਮਾਂ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਯਾਨੀ ਅਦਾਲਤ ਦੇ ਫੈਸਲੇ ਦੇ ਮੁਤਾਬਿਕ ਉਸਨੇ ਬਲਾਤਕਾਰ ਦੀ ਘਟਨਾ ਨੂੰ ਅੰਜਾਮ ਦਿੱਤਾ। ਪਾਸਟਰ ਬਜਿੰਦਰ ਦੀ ਫੌਰਨ ਗ੍ਰਿਫਤਾਰੀ ਵੀ ਹੋ ਗਈ। ਇੱਕ ਅਪ੍ਰੈਲ ਨੂੰ ਹੁਣ ਮਾਮਲੇ 'ਚ ਸਜ਼ਾ ਸੁਣਾਈ ਜਾਵੇਗੀ। ਕੋਰਟ ਨੇ ਬਾਕੀ ਪੰਜ ਮੁਲਜ਼ਮ ਬਰੀ ਕਰ ਦਿੱਤੇ ਨੇ। ਜ਼ੀਰਕਪੁਰ ਦੀ ਮਹਿਲਾ ਦੇ ਵੱਲੋਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਲਜ਼ਾਮ ਲਗਾਏ ਗਏ ਸਨ। ਦੋ ਹਜ਼ਾਰ ਅਠਾਰਾਂ 'ਚ ਰੇਪ ਕੇਸ ਦਾ ਪਰਚਾ ਦਰਜ ਕੀਤਾ ਗਿਆ ਸੀ। ਉਸ ਤੋਂ ਬਾਅਦ ਸੁਣਵਾਈਆਂ ਦਾ ਦੌਰ ਜਾਰੀ ਰਿਹਾ। bajinder singh ਕੁਝ ਦਿਨ ਪਹਿਲਾਂ ਵੀ ਪਾਸਟਰ ਬਜਿੰਦਰ ਪੇਸ਼ ਹੋਏ ਸਨ ਅਦਾਲਤ ਦੇ ਵਿੱਚ ਤੇ ਦੁਬਾਰਾ ਅੱਜ ਪੇਸ਼ ਹੋਏ, ਜਿਸ ਦਿਨ ਫੈਸਲਾ ਸੁਣਾਇਆ ਜਾਣਾ ਸੀ। ਫੈਸਲਾ ਸੁਣਾਇਆ ਗਿਆ ਜੋ ਕਿ ਪੱਖ ਦੇ ਵਿੱਚ ਨਹੀਂ ਸੀ ਬਜਿੰਦਰ ਦੇ। ਛੇ ਲੋਕਾਂ ਦੇ ਉੱਤੇ ਇਲਜ਼ਾਮ ਲੱਗੇ ਸਨ, ਪੰਜ ਨੂੰ ਬਰੀ ਕਰ ਦਿੱਤਾ ਗਿਆ, ਜਦਕਿ ਪਾਸਟਰ ਬਜਿੰਦਰ ਦੇ ਉੱਤੇ ਇਲਜ਼ਾਮ ਸਾਬਿਤ ਹੋ ਚੁੱਕੇ ਨੇ, ਦੋਸ਼ੀ ਕਰਾਰ ਦੇ ਦਿੱਤਾ ਗਿਆ ਮੋਹਾਲੀ ਦੀ ਕੋਰਟ ਦੇ ਵੱਲੋਂ। ਕਾਬਲੇ ਗੌਰ ਇਹ ਵੀ ਹੈ ਕਿ ਹੁਣ ਇੱਕ ਤਰੀਕ ਨੂੰ ਯਾਨੀ ਕਿ ਇੱਕ ਅਪ੍ਰੈਲ ਨੂੰ ਜਿਹੜਾ ਫੈਸਲਾ ਇਹ ਫੈਸਲਾ ਤਾਂ ਦੋਸ਼ੀ ਕਰਾਰ ਦਿੱਤੇ ਜਾਣ ਵਾਲਾ ਦੇ ਦਿੱਤਾ ਗਿਆ। ਦੂਜੇ ਪਾਸੇ ਜਿਹੜਾ ਹੁਣ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਸਜ਼ਾ ਦਾ ਐਲਾਨ ਹੈ ਉਹ ਕੀਤਾ ਜਾਵੇਗਾ ਇੱਕ ਅਪ੍ਰੈਲ ਨੂੰ, ਯਾਨੀ ਕਿ ਆਉਂਦੀ ਮੰਗਲਵਾਰ ਨੂੰ। ਮੋਹਾਲੀ ਕੋਰਟ ਨੇ ਇਹ ਫੈਸਲਾ ਸੁਣਾਇਆ। ਪਾਸਟਰ ਬਜਿੰਦਰ ਦੀ ਫੌਰਨ ਗ੍ਰਿਫਤਾਰੀ ਵੀ ਹੋ ਗਈ।
मैं आज बहुत खुश हूँ, पर जो पांच बंदे बरी हुए हैं, जो एक बंदे की तो डेथ हो गई है और जो पांच बंदे बरी हुए हैं, मैं उनके ऑर्डर के आने तक की वेट करूंगी और मैं हाई कोर्ट में अपील लगाऊंगी। और जो बजिंदर को आ, मतलब कि घोषित किया उन्होंने विक्टिम, सॉरी सजा दोषी करार किया है, मैं उसके लिए बहुत खुश हूँ।
दोषी करार दिया।
मैं जज साहब का बहुत बहुत धन्यवाद करना चाहती हूँ और मैं अपने वकीलों का भी बहुत बहुत धन्यवाद करना चाहती हूँ।
उसमें आज हमें फैसला आया, सात साल स्ट्रगल किया हमने। ये लगातार कोर्ट को गुमराह करता था, यहाँ लीव लगा देता था, अभी मुझे बुखार है, पर ये फॉरेन फीजी यूएसए घूमता था, जबकि हाई कोर्ट के ऑर्डर रखे थे, बाहर नहीं जा सकता। हमने स्ट्रगल किया, हमारे ऊपर एफ I R हुई, फेक एफ I R हुई, हमले हुए, धमकियां दी गई। छह महीने मैंने प्रतिभा ए एस I है, उसने मेरे ऊपर फेक एफ I R की, क्षेत्र डी की। मैं जेल में जेल में काटे, चंडीगढ़ से प्रतिभा एस I, छह महीने मैंने जेल में काटे। काटने के बाद मैंने फिर आया, फिर मैंने ठान लिया पर इस दोषी को सजा दिला के रहनी।
बाकी बरी किए हैं, एक जो बजिंदर पास्टर उस पर अरेस्ट में हिरासत में लिया है।
टेक्निकल ग्राउंड्स ये हैं क्योंकि वो अकम्प्लाइस हैं। अकम्प्लाइस जो हैं they they are not they had not been found guilty for the offences of three seventy six, क्योंकि थ्री सेवेंटी सिक्स में जो है मेजर ऑफेंस जो है उसमें पास्टर को जो है वो पास्टर बजिंदर को जो है वो गिल्टी होल्ड किया गया है। बाकियों को जिनको, क्योंकि वो डिटेल ऑर्डर जब आएगा तो उसमें ऑब्जर्वेशन कोर्ट की क्या आई हैं, as per the observation of the court we will find that what where we can go for appeal before the High Court against the order for the acquittal of the other co-accused persons.
तो सर जो बाकी जो सा, साथी थे उनको क्या क्या एलिगेशंस क्या क्या थे उन पर? जो
उन पर एलिगेशन मारपीट के, अबडक्शन के और रॉन्गफुल रिस्ट्रेन के और धमकियां देने के, उस तरह की जो जो भी किसी के जो ऐसे जो हिटमैन कह लीजिए इनको, जो इनके बाउंसर्स कह लीजिए, जिनको यूज किया जाता है अपने मोटिव को करने के लिए, तो वो वो उसी तरह की जो भी ऑफेंस उस दौरान होते हैं, किसी का रास्ता रोकना, किसी का अबडक्ट कर लेना, किसी को तो हथियार कैरी करना, उस तरह के ऑफेंसेस हैं उनके।
ਤਾਂ ਪਾਸਟਰ ਬਜਿੰਦਰ ਦੋਸ਼ੀ ਕਰਾਰ ਦੇ ਦਿੱਤੇ ਗਏ ਨੇ ਔਰ ਇੱਕ ਤਰੀਕ ਨੂੰ ਸਜ਼ਾ ਦਾ ਐਲਾਨ ਕੀਤਾ ਜਾਵੇਗਾ। ਕਾਬਲੇ ਗੌਰ ਹੈ ਕਿ ਦੋ ਹਜ਼ਾਰ ਅਠਾਰਾਂ ਦਾ ਇਹ ਪੂਰਾ ਮਾਮਲਾ ਸੀ, ਦੋ ਹਜ਼ਾਰ ਪੱਚੀ ਯਾਨੀ ਕਰੀਬ ਸੱਤ ਸਾਲ ਲੱਗੇ ਇਸ ਪੂਰੇ ਮਾਮਲੇ ਦੇ ਵਿੱਚ ਫੈਸਲਾ ਆਉਣ ਨੂੰ। ਹੁਣ ਇੱਕ ਅਪ੍ਰੈਲ ਨੂੰ ਦੇਖਣਾ ਹੋਵੇਗਾ ਕੀ ਸਜ਼ਾ ਦਿੱਤੀ ਜਾਂਦੀ ਹੈ। ਉਧਰ ਚਮਤਕਾਰ ਦੇ ਜ਼ਰੀਏ, ਅਸੀਂ ਪਾਸਟਰ ਦਾ ਜ਼ਿਕਰ ਕਰ ਰਹੇ ਹਾਂ, ਚਮਤਕਾਰ ਦੇ ਜ਼ਰੀਏ ਬਿਮਾਰੀਆਂ ਨੂੰ ਠੀਕ ਕਰਨ ਦਾ ਦਾਅਵਾ ਕਰਨ ਵਾਲੇ ਪਾਸਟਰ ਬਜਿੰਦਰ ਨੂੰ ਰੇਪ ਕੇਸ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ। ਬਜਿੰਦਰ ਨੂੰ ਇੱਕ ਅਪ੍ਰੈਲ ਨੂੰ ਸਜ਼ਾ ਸੁਣਾਈ ਜਾਵੇਗੀ। ਮਹਿਲਾ ਦੇ ਨਾਲ ਬਲਾਤਕਾਰ ਦੇ ਮਾਮਲੇ 'ਚ ਨਾਮਜ਼ਦ ਪਾਸਟਰ ਬਜਿੰਦਰ ਸਿੰਘ ਸੋਮਵਾਰ ਨੂੰ ਅਦਾਲਤ ਦੇ ਵਿੱਚ ਪੇਸ਼ ਹੋਇਆ ਸੀ। ਉਸ ਦਿਨ ਦੀ ਪੇਸ਼ੀ ਤੋਂ ਬਾਅਦ ਕੋਰਟ ਨੇ ਫੈਸਲੇ ਨੂੰ ਸੁਰੱਖਿਅਤ ਰੱਖ ਲਿਆ ਸੀ।
मैं आज बहुत खुश हूँ, पर जो पांच बंदे बरी हुए हैं, जो एक बंदे की तो डेथ हो गई है और जो पांच बंदे बरी हुए हैं, मैं उनके ऑर्डर के आने तक की वेट करूंगी और मैं हाई कोर्ट में अपील लगाऊंगी।
ਰੇਪ ਦਾ ਇਹ ਮਾਮਲਾ ਦੋ ਹਜ਼ਾਰ ਅਠਾਰਾਂ ਦਾ ਹੈ। ਜ਼ੀਰਕਪੁਰ ਦੀ ਮਹਿਲਾ ਨੇ bajinder singh ਦੇ ਉੱਤੇ ਬਲਾਤਕਾਰ ਦੇ ਇਲਜ਼ਾਮ ਲਗਾਏ ਸਨ। ਇਸ ਮਾਮਲੇ 'ਚ ਛੇ ਲੋਕਾਂ ਦੇ ਉੱਤੇ ਇਲਜ਼ਾਮ ਲੱਗੇ, ਜਿਨ੍ਹਾਂ ਦੇ ਵਿੱਚੋਂ ਪੰਜ ਨੂੰ ਅਦਾਲਤ ਨੇ ਬਰੀ ਕਰ ਦਿੱਤਾ।
Bajinder, पांच और छह करोड़ से तूने अपने लिए जेल खरीदी है, किसी लोगों का विश्वास नहीं खरीदा है। तुमने जितनी लड़कियों के साथ गलत किया है ना, वो लड़कियां आज उठ उठ के सामने आएंगी। तीन लड़कियां सामने आ गई हैं, चौथी मैं हूं और भी ना जाने कितनी लड़कियां।
ਹਾਲ ਹੀ ਦੇ ਵਿੱਚ ਪਾਸਟਰ ਬਜਿੰਦਰ ਦੀ ਇੱਕ ਹੋਰ ਵੀਡੀਓ ਵੀ ਸਾਹਮਣੇ ਆਈ, ਜਿਸ ਦੇ ਵਿੱਚ ਉਹ ਆਪਣੇ ਆਫਿਸ 'ਚ ਕਥਿਤ ਤੌਰ ਤੇ ਮਹਿਲਾ ਨਾਲ ਕੁੱਟਮਾਰ ਕਰਦਾ ਦਿਖ ਰਿਹਾ ਸੀ। ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਜਗਜੀਤ ਸਿੰਘ ਡੱਲੇਵਾਲ ਦੀ। ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਕਿਸਾਨ ਲੀਡਰਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਤੇ ਦਾਅਵਾ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਮਰਨ ਵਰਤ ਨਹੀਂ ਤੋੜਿਆ ਗਿਆ। ਅਭਿਮਨਿਊ ਕੋਹਾੜ ਇਹ ਦਾਅਵਾ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਡੱਲੇਵਾਲ ਦਾ ਮਰਨ ਵਰਤ ਛੱਬੀ ਨਵੰਬਰ ਤੋਂ ਜਾਰੀ ਹੈ ਤੇ ਹੁਣ ਵੀ ਜਾਰੀ ਹੈ। ਜਾਣ ਬੁੱਝ ਕੇ ਝੂਠੀ ਖਬਰ ਫੈਲਾਈ ਜਾ ਰਹੀ ਹੈ। ਉੱਨੀ ਮਾਰਚ ਤੋਂ ਬਾਅਦ ਡੱਲੇਵਾਲ ਦੇ ਪਾਣੀ ਡੱਲੇਵਾਲ ਨੇ ਪਾਣੀ ਵੀ ਨਹੀਂ ਪੀਤਾ। ਡੱਲੇਵਾਲ ਨੂੰ ਅੱਜ ਪਾਣੀ ਜ਼ਰੂਰ ਪਿਲਾਇਆ ਗਿਆ। ਹਾਲਾਂਕਿ ਇਹ ਪਹਿਲਾਂ ਜਾਣਕਾਰੀ ਸਾਹਮਣੇ ਆਈ ਸੀ ਕਿ ਡੱਲੇਵਾਲ ਨੇ ਮਰਨ ਵਰਤ ਖਤਮ ਕਰ ਦਿੱਤਾ ਹੈ, ਪਰ ਹੁਣ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਕਹਿ ਰਹੇ ਨੇ ਕਿ ਮਰਨ ਵਰਤ ਖਤਮ ਨਹੀਂ ਕੀਤਾ, ਮਰਨ ਵਰਤ ਜਾਰੀ ਹੈ। ਕਾਬਲੇ ਗੌਰ ਇਹ ਵੀ ਹੈ ਕਿ ਜਿਹੜਾ ਪਾਣੀ ਪੀਣ ਦੀ ਗੱਲ ਹੁੰਦੀ ਹੈ, ਆਮ ਤੌਰ ਤੇ ਜਿਹੜੇ ਮਰਨ ਵਰਤ ਦੇ ਉੱਤੇ ਬੈਠੇ ਹੁੰਦੇ ਨੇ ਉਹ ਪਾਣੀ ਦਾ ਸੇਵਨ ਕਰਦੇ ਰਹਿੰਦੇ ਨੇ। ਔਰ ਇਸ ਤੋਂ ਪਹਿਲਾਂ ਵੀ ਜਦੋਂ ਜਗਜੀਤ ਸਿੰਘ ਡੱਲੇਵਾਲ ਛੱਬੀ ਨਵੰਬਰ ਤੋਂ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਸੀ ਤੇ ਜੋ ਜਾਣਕਾਰੀ ਹੈ ਸਾਡੇ ਕੋਲ ਕਿ ਪਾਣੀ ਦਾ ਸੇਵਨ ਕਰਦੇ ਰਹਿੰਦੇ ਨੇ ਜਿੱਥੇ ਜਿੱਥੇ ਜਿਹੜੇ ਲੋਕ ਵੀ ਧਰਨੇ ਪ੍ਰਦਰਸ਼ਨਾਂ ਦੇ ਉੱਤੇ ਬੈਠਦੇ ਨੇ।
सुबह दो बजे से एक एक करके तमाम किसान नेता और किसान रिहा कर दिए गए। उसके बाद सुबह जगजीत सिंह डल्लेवाल जी ने लगभग दस बजे पानी पीना शुरू किया और उसके बाद उनकी एक दो घंटे बाद मेडिकल एड भी शुरू हो गई। लेकिन हम ये स्पष्ट कर देना चाहते हैं, कुछ ये भ्रम फैलाया जा रहा है कि भाई सरदार जगजीत सिंह डल्लेवाल जी ने अपना अनशन समाप्त कर दिया। अनशन बिल्कुल एज it is चल रहा है, मरण व्रत एज it is चल रहा है। उन्होंने सिर्फ पानी पीना शुरू किया है और जो पहले उनकी मिनिमम मेडिकल एड चल रही थी वो मिनिमम मेडिकल एड ही ली है। किसी भी व्यक्ति को ऐसे भ्रम में नहीं पड़ना चाहिए कि उन्होंने अपना अनशन समाप्त कर दिया।
ਤੇ ਕਾਬਲੇ ਗੌਰ ਇਹ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ। ਸੁਣਵਾਈ ਦੇ ਦੌਰਾਨ ਹੀ ਇਹ ਖਬਰ ਸਾਹਮਣੇ ਆਈ ਕਿ ਮਰਨ ਵਰਤ ਤੋੜ ਦਿੱਤਾ ਗਿਆ ਹੈ ਪਾਣੀ ਪੀ ਕੇ। ਹੁਣ ਜਿਹੜੇ ਅਭਿਮਨਿਊ ਕੋਹਾੜ ਹੈ ਉਹ ਦਾਅਵਾ ਕਰ ਰਹੇ ਨੇ ਕਿ ਮਰਨ ਵਰਤ ਖਤਮ ਨਹੀਂ ਹੋਇਆ। ਹਾਂ, ਜਿਹੜਾ ਉੱਨੀ ਤਰੀਕ ਤੋਂ ਪਾਣੀ ਨਹੀਂ ਪੀ ਰਹੇ ਸੀ, ਉਹਨਾਂ ਨੇ ਪਾਣੀ ਪੀਣਾ ਹੁਣ ਜ਼ਰੂਰ ਸ਼ੁਰੂ ਕਰ ਦਿੱਤਾ ਹੈ। ਖੈਰ, ਜਦੋਂ ਮਰਨ ਵਰਤ ਨੂੰ ਲੈ ਕੇ ਹੀ ਸਥਿਤੀ ਦੁਚਿੱਤੀ ਵਾਲੀ ਨਜ਼ਰ ਆਵੇ, ਦਾਅਵੇ ਵੱਖੋ ਵੱਖਰੇ ਹੋਣ, ਫਿਰ ਫਰਕ ਤਾਂ ਪੈਂਦਾ ਹੈ ਡੱਲੇਵਾਲ ਨੂੰ ਵੀ ਤੇ ਦੂਜੇ ਪਾਸੇ ਉਹਨਾਂ ਦੇ ਸਮਰਥਕਾਂ ਨੂੰ ਵੀ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਪੁਲਿਸ ਨੇ ਨੌਂ ਦਿਨ ਬਾਅਦ ਕਿਸਾਨ ਆਗੂ ਨੂੰ ਰਿਹਾ ਕਰ ਦਿੱਤਾ। ਜੇਲ੍ਹ ਤੋਂ ਬਾਹਰ ਆਉਂਦੇ ਹੀ ਪੰਧੇਰ ਨੇ ਵੱਡੇ ਇਲਜ਼ਾਮ ਵੀ ਲਗਾਏ।
ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਦਾਅਵਾ ਕੀਤਾ ਕਿ ਦਿੱਲੀ ਦੇ ਆਗੂਆਂ ਨੂੰ ਬਚਾਉਣ ਦੇ ਲਈ ਆਮ ਆਦਮੀ ਪਾਰਟੀ ਨੇ ਬੀਜੇਪੀ ਨਾਲ ਸਮਝੌਤਾ ਕਰ ਲਿਆ ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਦੋਵਾਂ ਦੇ ਵਿਚਾਲੇ ਗੱਠਜੋੜ ਹੋਣ ਵਾਲਾ ਹੈ।
ਮੇਰਾ ਆਪਣਾ ਮੰਨਣਾ ਵਾ ਵੀ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਇਕੱਠੇ ਇਲੈਕਸ਼ਨ, ਭਾਜਪਾ ਤੇ ਆਮ ਆਦਮੀ ਪਾਰਟੀ ਇਕੱਠੇ ਪੰਜਾਬ ਵਿੱਚ ਇਲੈਕਸ਼ਨ ਲੜਨਗੇ। ਅੰਦਰ ਖਾਤੇ ਇਹਨਾਂ ਦਾ ਗੱਠਜੋੜ ਹੋ ਗਿਆ।
ਪੰਧੇਰ ਦੇ ਇਲਜ਼ਾਮ ਤੇ ਬੀਜੇਪੀ ਦਾ ਕਹਿਣਾ ਕਿ ਗੱਠਜੋੜ ਦਾ ਤਾਂ ਸਵਾਲ ਹੀ ਨਹੀਂ ਉੱਠਦਾ।
ਮੈਂ ਪੰਧੇਰ ਸਾਹਿਬ ਨੂੰ ਬੇਨਤੀ ਕਰਦਾ ਕਿ ਇਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ, ਕਿਉਂਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਬਿਲਕੁਲ ਵੀ ਇੱਕ ਦੂਜੇ ਦੇ ਇੱਕ ਉੱਤਰੀ ਧਰੁਵ ਆ, ਇੱਕ ਦੱਖਣੀ ਧਰੁਵ ਆ।
ਇਹ ਦੋ ਨਦੀ ਦੇ ਕਿਨਾਰੇ ਨੇ। ਸਾਡੀ ਆਈਡੀਓਲੋਜੀ ਨਹੀਂ ਮੇਲ ਖਾਂਦੀ ਉਹਨਾਂ ਨਾਲ, ਸਾਡਾ ਉਹਨਾਂ ਨਾਲ ਕਦੀ ਤਾਲਮੇਲ ਨਹੀਂ ਹੁੰਦਾ। ਬੀਜੇਪੀ ਪੰਜਾਬ ਦਾ ਚੁਣਾਵ ਇਕੱਲੇ ਆਪਣੇ ਦਮ ਤੇ ਲੜਨ ਜਾ ਰਹੀ ਹੈ।
ਜ਼ਿਕਰ ਖਾਸ ਹੈ ਕਿ ਉੱਨੀ ਮਾਰਚ ਨੂੰ ਜਦੋਂ ਸ਼ੰਭੂ ਅਤੇ ਖਨੌਰੀ ਮੋਰਚੇ ਦੇ ਕਿਸਾਨ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਦੇ ਲਈ ਆਏ ਸਨ ਤਾਂ ਵਾਪਸ ਪਰਤਦੇ ਸਮੇਂ ਉਹਨਾਂ ਨੂੰ ਪੰਜਾਬ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ, ਜਿਸ ਤੋਂ ਬਾਅਦ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਅੰਦੋਲਨ ਕਰ ਰਹੇ ਕਿਸਾਨਾਂ ਨੂੰ ਹਟਾ ਦਿੱਤਾ ਗਿਆ ਅਤੇ ਹਾਈਵੇ ਨੂੰ ਆਮ ਲੋਕਾਂ ਦੇ ਲਈ ਖੋਲ੍ਹ ਦਿੱਤਾ ਗਿਆ ਸੀ। ਤੇ ਹੁਣ ਪੰਧੇਰ ਸਣੇ ਕਈ ਆਗੂਆਂ ਨੂੰ ਰਿਹਾ ਕਰ ਦਿੱਤਾ ਗਿਆ, ਜਿਨ੍ਹਾਂ ਦੇ ਸਰਵਨ ਸਿੰਘ ਪੰਧੇਰ ਵੀ ਨੇ, ਕਾਕਾ ਕੋਟੜਾ ਵੀ ਨੇ, ਅਭਿਮਨਿਊ ਕੋਹਾੜ ਵੀ ਨੇ। ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦੀ। ਬਜਟ ਇਜਲਾਸ ਦੇ ਆਖਰੀ ਦਿਨ ਸਦਨ ਦੇ ਅੰਦਰ ਜਥੇਦਾਰਾਂ ਨੂੰ ਸੇਵਾ ਮੁਕਤ ਕਰਨ ਦਾ, ਹਟਾਉਣ ਦਾ ਮੁੱਦਾ ਵੀ ਗੂੰਜਿਆ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਰਾਤੋਂ ਰਾਤ ਬਦਲੇ ਗਏ ਜਥੇਦਾਰਾਂ ਦਾ ਮੁੱਦਾ ਚੁੱਕਿਆ। ਉਹਨਾਂ ਨੇ ਕਿਹਾ ਕਿ ਇਹ ਮਾਮਲਾ ਦੁਨੀਆ ਭਰ ਦੇ ਹਰ ਸਿੱਖ ਦੇ ਨਾਲ ਜੁੜਿਆ ਹੋਇਆ ਹੈ, ਧਰਮ ਅਤੇ ਸਿਆਸਤ ਨੂੰ ਵੱਖ ਰੱਖਣਾ ਚਾਹੀਦਾ ਹੈ।
ਸਾਡੇ ਜਥੇਦਾਰ ਸਾਹਿਬਾਨਾਂ ਨੂੰ ਰਾਤੋਂ ਰਾਤ ਹਟਾ ਦਿੱਤਾ ਜਾਂਦਾ ਹੈ, ਕਿਸੇ ਨੂੰ ਜਥੇਦਾਰ ਲਾ ਦਿੱਤਾ ਜਾਂਦਾ ਹੈ। ਮੰਨਿਆ ਜੀ ਅਸੀਂ ਆਮ ਆਦਮੀ ਪਾਰਟੀ ਤੋਂ, ਪਰ ਜੋ ਹਾਲ ਕਰਤਾ ਅਕਾਲੀ ਦਲ ਦਾ, ਜੋ ਹਾਲ ਕਰਤਾ ਐਸਜੀਪੀਸੀ ਦਾ, ਜੋ ਹਾਲ ਕਰ ਦਿੱਤਾ ਸਾਡੇ ਜਥੇਦਾਰਾਂ ਦਾ, ਕਿਉਂਕਿ ਸਿਰਫ ਉਹਨੀ ਇੱਕ ਫੈਸਲੇ ਲਈ।
ਕਾਬਲੇ ਗੌਰ ਹੈ ਕਿ ਸੱਤ ਮਾਰਚ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਸਨ, ਜਦੋਂ ਕਿ ਇਸ ਤੋਂ ਪਹਿਲਾਂ ਦਸ ਫਰਵਰੀ ਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੀ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ ਸੀ। ਯਾਨੀ ਛੱਬੀ ਦਿਨਾਂ ਦੇ ਵਿੱਚ ਤਿੰਨ ਜਥੇਦਾਰਾਂ ਨੂੰ ਹਟਾਇਆ ਗਿਆ ਤੇ ਉਸ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਹੁਣ ਅੱਗੇ ਵਧਦੇ ਤੇ ਗੱਲ ਐਸਜੀਪੀਸੀ ਦੀ। ਐਸਜੀਪੀਸੀ ਦੇ ਵੱਲੋਂ ਬਜਟ ਇਜਲਾਸ ਦੇ ਵਿੱਚ ਬਜਟ ਪੇਸ਼ ਕੀਤਾ ਗਿਆ ਹੈ ਔਰ ਤੇਰਾਂ ਅਰਬ ਛਿਆਸੀ ਕਰੋੜ ਸੰਤਾਲੀ ਲੱਖ ਦਾ ਬਜਟ ਪਾਸ ਕਰ ਦਿੱਤਾ ਗਿਆ। ਬਜਟ ਦੇ ਵਿੱਚ ਪਿਛਲੇ ਸਾਲ ਦੇ ਨਾਲੋਂ ਇਸ ਵਾਰ ਦਸ ਫੀਸਦ ਦਾ ਇਜ਼ਾਫਾ ਹੈ। ਜਨਰਲ ਬੋਰਡ ਦੇ ਲਈ ਛਿਆਸੀ ਕਰੋੜ ਰੁਪਏ ਦਾ ਫੰਡ ਰੱਖਿਆ ਗਿਆ। ਟਰਸਟ ਫੰਡ ਦੇ ਲਈ ਪੈਂਹਠ ਕਰੋੜ ਛੱਤੀ ਲੱਖ ਰੁਪਏ, ਸਿੱਖਿਆ ਦੇ ਲਈ ਪਚਵੰਜਾ ਕਰੋੜ ਅੱਸੀ ਲੱਖ ਰੁਪਏ, ਧਰਮ ਪ੍ਰਚਾਰ ਦੇ ਲਈ ਇੱਕ ਅਰਬ ਦਸ ਕਰੋੜ ਰੁਪਏ, ਖੇਡਾਂ ਦੇ ਲਈ ਤਿੰਨ ਕਰੋੜ ਨੌ ਲੱਖ ਰੁਪਏ ਦਾ ਫੰਡ ਰੱਖਿਆ ਗਿਆ। ਪ੍ਰਿੰਟਿੰਗ ਪ੍ਰੈਸਾਂ ਦੇ ਲਈ ਅੱਠ ਕਰੋੜ ਬਾਰਾਂ ਲੱਖ ਰੁਪਏ, ਬੀੜ ਬਾਬਾ ਬੁੱਢਾ ਜੀ ਚੈਰੀਟੇਬਲ ਹਸਪਤਾਲ ਦੇ ਲਈ ਪੰਜ ਕਰੋੜ ਪੰਜਾਹ ਲੱਖ ਦਾ ਜਿਹੜੇ ਬਜਟ ਦੇ ਵਿੱਚ ਤਜਵੀਜ਼ ਰੱਖੀ ਗਈ ਹੈ। ਰਿਜ਼ਰਵ ਫੰਡ ਤਿੰਨ ਕਰੋੜ ਇਕਾਨਵੇਂ ਲੱਖ ਨੱਬੇ ਹਜ਼ਾਰ ਰੁਪਏ ਰੱਖਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ। ਵੀਹ ਸੌ ਪੱਚੀ ਛੱਬੀ ਦੇ ਸਾਲ ਲਈ ਇਹ ਜਿਹੜਾ ਬਜਟ ਆ ਪ੍ਰਪੋਜ਼ਡ, ਉਹ ਪੇਸ਼ ਕੀਤਾ ਗਿਆ ਸਰਦਾਰ ਸ਼ੇਰ ਸਿੰਘ ਮੰਡ ਵੱਲੋਂ। ਇਸ ਸਾਲ ਦਾ ਜਿਹੜਾ ਬਜਟ ਆ ਸਾਡਾ, ਉਹ ਤੇਰਾਂ ਸੌ ਛਿਆਸੀ ਕਰੋੜ ਰੁਪਏ ਦਾ, ਤੇਰਾਂ ਅਰਬ ਛਿਆਸੀ ਕਰੋੜ ਰੁਪਈਆ। ਤੇ ਮੈਂ ਅਕਸਰ ਤੁਹਾਡੇ ਮੀਡੀਅਮ ਰਾਹੀਂ ਇਹ ਵੀ ਸੰਗਤਾਂ ਦੇ ਤੇ ਸਿੱਖਾਂ ਦੇ ਰੂਬਰੂ ਕਰਨਾ ਚਾਹੁੰਦਾ ਕਿ ਇਹ ਬਜਟ ਕਈ ਵਾਰੀ ਅਸੀਂ ਅਵੇਸਲੇ ਕਹਿੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਬਜਟ ਆ, ਉਹ ਪੰਜਾਬ ਸਰਕਾਰ ਜਿੰਨਾ ਬਜਟ ਆ। ਇਹ ਜਿਹੜਾ ਬਜਟ ਆ, ਇਹ ਪੰਜਾਬ ਸਰਕਾਰ ਦੇ ਬਜਟ ਤੋਂ ਇੱਕ ਪਰਸੈਂਟ ਤੋਂ ਵੀ ਘੱਟ ਆ।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਹੁਣ ਖਬਰ ਹੈ ਚਿੰਤਪੁਰਨੀ ਮੰਦਿਰ ਤੋਂ। ਉਹਨਾਂ ਦੇ ਮਾਤਾ ਚਿੰਤਪੁਰਨੀ ਮੰਦਿਰ ਦੇ ਵਿੱਚ ਲਾਈਵ ਦਰਸ਼ਨਾਂ ਦੇ ਲਈ ਐਲਈਡੀ ਲਗਾਈ ਗਈ ਹੈ। ਐਲਈਡੀ ਸਕਰੀਨ ਦੇ ਉੱਤੇ ਮਾਂ ਮਰੀਅਮ ਦੀ ਵੀਡੀਓ ਚੱਲਣ ਦੇ ਉੱਤੇ ਬਵਾਲ ਹੋ। ਸਕਰੀਨ ਤੇ ਯੀਸ਼ੂ ਮਸੀਹ ਦੀ ਮਾਂ ਮਰੀਅਮ ਦੀ ਵੀਡੀਓ ਚੱਲਣ ਦੀ ਘਟਨਾ ਦਾ ਸ਼ਰਧਾਲੂਆਂ ਦੇ ਵੱਲੋਂ ਵਿਰੋਧ ਕੀਤਾ ਗਿਆ ਅਤੇ ਮਾਮਲੇ 'ਚ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਸ਼ਰਧਾਲੂਆਂ ਦਾ ਕਹਿਣਾ ਕਿ ਜਿਸ ਸਕਰੀਨ ਦੇ ਉੱਤੇ ਮਾਤਾ ਦੀ ਆਰਤੀ ਅਤੇ ਭਜਨ ਦਿਖਾਏ ਜਾਣੇ ਚਾਹੀਦੇ ਨੇ, ਉੱਥੇ ਮਾਂ ਮਰੀਅਮ ਦੀ ਵੀਡੀਓ ਚਲਾਉਣਾ ਕੋਈ ਗਲਤੀ ਨਹੀਂ ਬਲਕਿ ਕੋਈ ਸਾਜ਼ਿਸ਼ ਦਾ ਹਿੱਸਾ ਹੈ। ਉਧਰ ਮਾਮਲੇ 'ਚ ਡੀਸੀ ਉਹਨਾਂ ਨੇ ਜਾਂਚ ਦੇ ਆਦੇਸ਼ ਦਿੱਤੇ ਨੇ।
हमारे संज्ञान में आया था कि एक जो हमारे चिंतपूर्णी में जो लाइव टीवी और स्क्रीन होता है, उस पर कोई ऐसी किसी अन्य धर्म का कोई वॉलपेपर या कोई वीडियो टाइप चल गया था। तो उसमें इमीडिएटली अब जो है एस डी एम को इसकी इंक्वायरी करने के लिए जो है आदेश दे दिए गए हैं।
ਮੰਦਰ ਨਿਆਸ ਦੇ ਵੱਲੋਂ ਚਿੰਤਪੁਰਨੀ ਦੇ ਭਰਵਾਈ ਚੌਕ ਦੇ ਉੱਤੇ ਐਲਈਡੀ ਸਕਰੀਨ ਲਗਾਈ ਗਈ ਹੈ, ਜਿਸ ਦੇ ਵਿੱਚ ਮਾਂ ਦੇ ਦਰਬਾਰ ਅਤੇ ਮੰਦਰ ਨਾਲ ਜੁੜੀਆਂ ਵੀਡੀਓਜ਼ ਚਲਾਈਆਂ ਜਾਂਦੀਆਂ ਨੇ। ਇਲਜ਼ਾਮ ਹੈ ਕਿ ਬੁੱਧਵਾਰ ਸ਼ਾਮ ਸਾਢੇ ਸੱਤ ਵਜੇ ਤੋਂ ਬਾਅਦ ਕਰੀਬ ਡੇਢ ਘੰਟੇ ਤੱਕ ਐਲਈਡੀ ਸਕਰੀਨ ਦੇ ਉੱਤੇ ਯੀਸ਼ੂ ਮਸੀਹ ਦੀ ਮਾਂ ਮਰੀਅਮ ਦੀ ਵੀਡੀਓ ਚੱਲਦੀ ਰਹੀ। ਹਾਲਾਂਕਿ ਇਸ ਦੀ ਵਜ੍ਹਾ ਕੀ ਹੈ, ਇਸ ਦੇ ਪਿੱਛੇ ਕੌਣ ਹੈ, ਜਾਂਚ ਦਾ ਵਿਸ਼ਾ ਜ਼ਰੂਰ ਹੈ, ਪਰ ਜਦੋਂ ਇਸ ਤਰੀਕੇ ਦੇ ਨਾਲ ਸਕਰੀਨ ਦੇ ਉੱਤੇ ਕੁਝ ਹੋਰ ਚੱਲਣ ਲੱਗੇ, ਮਾਂ ਮਰੀਅਮ ਦੀ ਤਸਵੀਰ ਆ ਜਾਵੇ, ਫਿਰ ਫਰਕ ਤਾਂ ਪੈਂਦਾ ਹੈ ਉਹਨਾਂ ਲੋਕਾਂ ਦੀ ਆਸਥਾ ਨੂੰ ਜਿਹੜੇ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚੇ ਹੋਏ ਸਨ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਬਰਨਾਲਾ ਤੋਂ ਹੈ। ਬਰਨਾਲਾ ਦੇ ਵਿੱਚ ਮਾਨਸਾ ਰੋਡ ਦੇ ਉੱਤੇ ਨਾਕਾਬੰਦੀ ਦੇ ਦੌਰਾਨ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਹੋ ਗਈ, ਜਿਸ ਦੇ ਵਿੱਚ ਕ੍ਰਾਸ ਫਾਇਰਿੰਗ ਦੇ ਦੌਰਾਨ ਇੱਕ ਬਦਮਾਸ਼ ਦੇ ਪੈਰ ਦੇ ਵਿੱਚ ਗੋਲੀ ਲੱਗੀ, ਜਿਸ ਤੋਂ ਬਾਅਦ ਪੁਲਿਸ ਨੇ ਮੁਲਜ਼ਮ ਅਤੇ ਉਸ ਦੇ ਸਾਥੀ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਕੋਲੋਂ ਇੱਕ ਗੱਡੀ ਅਤੇ ਦੋ ਪਿਸਟਲ ਤੇ ਨਸ਼ੇ ਦੀਆਂ ਗੋਲੀਆਂ ਬਰਾਮਦ ਹੋਈਆਂ ਨੇ।
ਇਸ ਬੰਦੇ ਦਾ ਬੈਕਗ੍ਰਾਉਂਡ ਬਿਲਕੁਲ ਮਾੜਾ ਸੀਗਾ ਤੇ ਮੌਕੇ ਤੇ ਸਾਨੂੰ ਇੱਕ ਨਾ ਬੱਤੀ ਬੋਰ ਪਿਸਟਲ ਤੇ ਇੱਕ ਗਲੌਕ ਪਿਸਟਲ ਦੀ ਵੀ ਬਰਾਮਦਗੀ ਹੋਈ ਹੈ। ਜਦੋਂ ਗੱਡੀ ਦੀ ਵੀ ਤਲਾਸ਼ੀ ਕੀਤੀ ਗਈ, ਇਹਦੇ ਵਿੱਚ ਇੱਕ ਬੈਗ ਮਿਲਾ ਜਿਹਦੇ ਵਿੱਚ ਨਸ਼ੀਲੇ ਕੈਪਸੂਲ ਵੀ ਬਰਾਮਦ ਹੋਏ। ਅਸੀਂ।
ਦੱਸਿਆ ਜਾ ਰਿਹਾ ਕਿ ਨਾਕੇ ਦੇ ਦੌਰਾਨ ਜਦੋਂ ਪੁਲਿਸ ਨੇ ਮੁਲਜ਼ਮਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਪੁਲਿਸ ਦੀ ਟੀਮ ਦੇ ਉੱਤੇ ਫਾਇਰਿੰਗ ਕਰਦੇ ਹੋਏ ਭੱਜਣ ਦੀ ਕੋਸ਼ਿਸ਼ ਕੀਤੀ।
ਨਾਕਾਬੰਦੀ ਕੀਤਾ ਗਿਆ ਸੀ, ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਸੀਗੀ। ਇੱਕ ਬਲੈਕ ਕਲਰ ਦੀ ਵਰਨਾ ਗੱਡੀ ਕਾਫੀ ਤੇਜ਼ ਰਫ਼ਤਾਰ ਤੇ ਆ ਰਹੀ ਸੀਗੀ। ਜਦੋਂ ਪੁਲਿਸ ਪਾਰਟੀ ਵੱਲੋਂ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਉਹਨਾਂ ਨੇ ਤੇਜ਼ ਰਫ਼ਤਾਰ ਨੂੰ ਹੋਰ ਵੀ ਤੇਜ਼ ਕਰਤਾ ਤੇ ਨਾਲ ਹੀ ਪੁਲਿਸ ਪਾਰਟੀ ਤੇ ਫਾਇਰਿੰਗ।
ਫਿਲਹਾਲ ਜ਼ਖਮੀ ਬਦਮਾਸ਼ ਨੂੰ ਇਲਾਜ ਦੇ ਲਈ ਹਸਪਤਾਲ ਭਿਜਵਾਇਆ ਗਿਆ ਹੈ। ਹਾਲਾਂਕਿ ਬਦਮਾਸ਼ ਕਿਹੜੇ ਗਿਰੋਹ ਨਾਲ ਸੰਬੰਧਿਤ ਨੇ ਅਤੇ ਕਿਸ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ, ਇਸ ਨੂੰ ਲੈ ਕੇ ਪੁੱਛਗਿੱਛ ਜਾਰੀ ਹੈ। ਹੁਣ ਅੱਗੇ ਵਧਦੇ ਹਾਂ ਤੇ ਖਬਰ ਹੈ ਫਰੀਦਕੋਟ ਤੋਂ। ਫਰੀਦਕੋਟ ਦੇ ਪਿੰਡ ਕੰਨਿਆਂਵਾਲੀ ਦੇ ਵਿੱਚ ਡਬਲ ਮਰਡਰ ਦੀ ਵਾਰਦਾਤ ਦੇ ਨਾਲ ਸਨਸਨੀ ਫੈਲ ਗਈ। ਪੁਸ਼ਤੈਨੀ ਜ਼ਮੀਨ ਦੇ ਵਿਵਾਦ ਦੇ ਵਿੱਚ ਇੱਕ ਨੌਜਵਾਨ ਆਪਣੀ ਭੈਣ ਅਤੇ ਜੀਜੇ ਦੇ ਖੂਨ ਦਾ ਪਿਆਸਾ ਹੋ ਗਿਆ ਤੇ ਬੇਰਹਿਮੀ ਨਾਲ ਤੇਜ਼ਧਾਰ ਹਥਿਆਰ ਨਾਲ ਉਹਨਾਂ ਦਾ ਕਤਲ ਕਰ ਦਿੱਤਾ, ਜਿਸ ਦੀ ਵਜ੍ਹਾ ਨਾਲ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਉੱਥੇ ਵਾਰਦਾਤ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ।
ਤੇ ਜਿਹੜਾ ਸਾਨੂੰ ਅਕਿਊਜ਼ਡ ਸੀ ਮਰਨ ਵਾਲੀ ਦਾ ਭਰਾ, ਉਹਨੂੰ ਅਸੀਂ ਨੈਬ ਕਰ ਲਿਆ ਤੇ ਪਰਚਾ ਦਰਜ ਕਰ ਰਹੇ ਹਾਂ ਤੇ ਬਾਕੀ ਮੁੱਢਲੀ ਜੋ ਵੀ ਹੈਗੀ ਉਹਦੀ ਪੁੱਛ ਪੜਤਾਲ ਕਰਕੇ ਕਾਰਨਾਂ ਦਾ ਤੇ ਜਿਹੜਾ ਮਰਡਰ ਵੈਪਨ ਹੈਗਾ ਉਹ ਵੀ ਅਸੀਂ ਜਲਦੀ ਉਹਦੇ ਕੋਲ ਬਰਾਮਦ ਕਰਾਂਗੇ।
ਦੱਸਿਆ ਜਾ ਰਿਹਾ ਕਿ ਮੁਲਜ਼ਮ ਅਰਸ਼ਪ੍ਰੀਤ ਅਤੇ ਉਸ ਦੀ ਭੈਣ ਹਰਪ੍ਰੀਤ ਕੌਰ ਦੇ ਵਿਚਾਲੇ ਲੰਬੇ ਸਮੇਂ ਤੋਂ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ। ਉੱਥੇ ਉਹਨਾਂ ਦੇ ਪਿਤਾ ਬਿਮਾਰੀ ਦੀ ਵਜ੍ਹਾ ਨਾਲ ਬਿਸਤਰ ਤੇ ਨੇ, ਜਿਸ ਦੀ ਸੇਵਾ ਦੇ ਲਈ ਹਰਪ੍ਰੀਤ ਆਪਣੇ ਪਤੀ ਰੇਸ਼ਮ ਸਿੰਘ ਦੇ ਨਾਲ ਪੇਕੇ ਆਈ ਹੋਈ ਸੀ।
ਤੇ ਇੱਕ ਤਾਂ ਵੈਸੇ ਵੀ ਉਹ ਮੀਆਂ ਬੀਬੀ ਨੂੰ ਜਿਹੜੀ ਭੈਣ ਤੇ ਆਪਣੇ ਜੀਜੇ ਨੂੰ ਬਾਹਲਾ ਪਸੰਦ ਨਹੀਂ ਸੀ ਕਰਦਾ, ਤੇ ਸੈਕੰਡਲੀ ਉਹਨੂੰ ਇਹ ਵੀ ਸੀ ਅੰਦੇਸ਼ਾ ਕਿ ਕਿਤੇ ਜਿਹੜੀ ਜ਼ਮੀਨ ਆ ਮੇਰਾ ਫਾਦਰ ਮੇਰੇ ਹਿੱਸੇ ਦੀ ਜਾਂ ਉਹਦੇ ਨਾਂ ਨਾ ਲਵਾ ਦੇ।
ਜ਼ਿਕਰ ਖਾਸ ਹੈ ਕਿ ਗਮਦੂਰ ਸਿੰਘ ਦੇ ਕੋਲ ਕਰੀਬ ਅੱਠ ਏਕੜ ਜ਼ਮੀਨ ਹੈ। ਅਰਸ਼ਪ੍ਰੀਤ ਨੂੰ ਡਰ ਸੀ ਕਿ ਕਿਤੇ ਗਮਦੂਰ ਸਾਰੀ ਜ਼ਮੀਨ ਆਪਣੀ ਬੇਟੀ ਅਤੇ ਦਮਾਦ ਦੇ ਨਾਮ ਨਾ ਕਰ ਦੇਵੇ। ਦੇਖਾਂਗੇ ਤੇ ਗੱਲ ਹੋਵੇਗੀ ਬਿਜਲੀ ਦੀ, ਬਿਜਲੀ ਦੀਆਂ ਦਰਾਂ ਦੀ। ਬਿਜਲੀ ਦਰਾਂ ਨੂੰ ਲੈ ਕੇ ਨਵਾਂ ਟੈਰਿਫ ਜਾਰੀ ਕਰ ਦਿੱਤਾ ਗਿਆ। ਇਸ ਸਮੇਂ ਦੀ ਅਹਿਮ ਤੇ ਵੱਡੀ ਖਬਰ ਹੈ, ਉਸ ਦਾ ਰੁਖ ਕਰ ਰਹੇ ਹਾਂ। ਨਵਾਂ ਟੈਰਿਫ ਜਾਰੀ ਕੀਤਾ ਗਿਆ ਸਾਲ ਦੋ ਹਜ਼ਾਰ ਪੱਚੀ ਦੋ ਹਜ਼ਾਰ ਛੱਬੀ ਦੇ ਲਈ। ਤਿੰਨ ਸਲੈਬ ਤੋਂ ਘਟਾ ਕੇ ਹੁਣ ਦੋ ਸਲੈਬ ਕਰ ਦਿੱਤੇ ਗਏ ਨੇ, ਯਾਨੀ ਬਿਜਲੀ ਦੀਆਂ ਨਵੀਂ ਦਰਾਂ ਆ ਚੁੱਕੀਆਂ ਨੇ ਔਰ ਨਵਾਂ ਟੈਰਿਫ ਆ ਚੁੱਕਿਆ ਹੈ। ਸਾਲ ਦੋ ਹਜ਼ਾਰ ਪੱਚੀ ਦੋ ਹਜ਼ਾਰ ਛੱਬੀ ਦੇ ਲਈ ਇਹ ਨਵਾਂ ਟੈਰਿਫ ਅਨਾਉਂਸ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਜਿਹੜਾ ਟੈਰਿਫ ਹੁੰਦਾ ਸੀ ਉਹ ਤਿੰਨ ਸਲੈਬਸ ਦੇ ਵਿੱਚ ਹੁੰਦਾ ਸੀ ਤੇ ਹੁਣ ਜਿਹੜੇ ਸਲੈਬ ਹੈ ਉਹ ਸਿਰਫ ਦੋ ਕਰ ਦਿੱਤੇ ਗਏ ਨੇ। ਇਹਨਾਂ ਦੋ ਸਲੈਬਸ ਤੋਂ ਭਾਵ ਹੈ ਕਿ ਜਿਹੜਾ ਪਹਿਲਾਂ ਸਲੈਬ ਦੱਸੇ ਜਾਂਦੇ ਸੀ ਕਿ ਸੌ ਤੋਂ ਲੈ ਕੇ ਜ਼ੀਰੋ ਤੋਂ ਲੈ ਕੇ ਸੌ ਯੂਨਿਟ ਤੱਕ, ਫਿਰ ਸੌ ਤੋਂ ਲੈ ਕੇ ਅੱਗੇ ਜਿਹੜੇ ਤਿੰਨ ਸੌ ਯੂਨਿਟ ਤੱਕ, ਇਸ ਤਰੀਕੇ ਨਾਲ ਸਲੈਬਸ ਵੱਖ-ਵੱਖ ਬਣਾਏ ਜਾਂਦੇ ਸੀ, ਪਰ ਹੁਣ ਸਿਰਫ ਦੋ ਸਲੈਬ ਕਰ ਦਿੱਤੇ ਗਏ ਨੇ। ਔਰ ਦੂਜੇ ਪਾਸੇ ਜਿਹੜਾ ਕਿਲੋਵਾਟ ਦੇ ਹਿਸਾਬ ਦੇ ਨਾਲ ਵੀ ਸਲੈਬ ਬਣਾਏ ਜਾਂਦੇ ਨੇ, ਉਹ ਉਹਨਾਂ ਦੇ ਵਿੱਚ ਵੀ ਬਦਲਾਅ ਕਰ ਦਿੱਤਾ ਗਿਆ ਹੈ। ਤਾਂ ਨਵੀਆਂ ਦਰਾਂ ਜਿਹੜੀਆਂ ਹੈਗੀਆਂ ਨੇ ਉਹ ਲਾਗੂ ਹੋਣਗੀਆਂ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ। ਸਾਡੇ ਸਹਿਯੋਗੀ ਵਿਜੇਪਾਲ ਬਰਾੜ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਵਿਜੇ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਜਿਹੜੀਆਂ ਨਵੀਆਂ ਸਲੈਬਸ ਆਈਆਂ ਨੇ?
ਦੇਖੋ ਗੌਰਵ, ਇਹਦੇ ਚ ਵਨ ਲਾਈਨਰ ਸਿੱਧਾ ਤਾਂ ਇਹ ਹੈ ਕਿ ਬਿਜਲੀ ਦਰਾਂ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ। ਜੇ ਆਪਾਂ, ਕਿਉਂਕਿ ਪਹਿਲੀ ਲਾਈਨ ਇਹ ਹੁੰਦੀ ਹੈ ਕਿ ਤੁਸੀਂ ਕਿੰਨੇ ਪੈਸੇ ਪਰ ਯੂਨਿਟ ਵਧਾਏ ਨੇ, ਤਾਂ ਉਸ ਦੇ ਵਿੱਚ ਕੋਈ ਪੈਸਾ ਪਰ ਯੂਨਿਟ ਨਹੀਂ ਵਧਾਇਆ ਗਿਆ, ਜਿਹੜੀਆਂ ਬਿਜਲੀ ਦਰਾਂ ਨੇ ਉਹ ਸੇਮ ਨੇ। ਔਰ ਦੂਸਰੀ ਇਹਦੇ ਵਿੱਚ ਜਿਹੜੀ ਨਵੀਂ ਚੀਜ਼ ਇਸ ਵਾਰ ਦੇਖਣ ਚ ਆਈ ਹੈ ਕਿ ਰੈਗੂਲੇਟਰੀ ਕਮਿਸ਼ਨ ਨੇ ਜਿਹੜੀਆਂ ਸਲੈਬ ਸੀਗੀਆਂ ਉਹ ਤਿੰਨ ਦੀ ਬਜਾਏ ਦੋ ਕਰਤੀਆਂ। ਪਹਿਲਾਂ ਸਲੈਬਸ ਹੁੰਦੀ ਸੀ ਜ਼ੀਰੋ ਤੋਂ ਸੌ ਕਿਲੋਵਾਟ, ਫਿਰ ਉਸ ਤੋਂ ਬਾਅਦ ਸੌ ਤੋਂ ਇੱਕ ਸੌ ਇੱਕ ਤੋਂ ਤਿੰਨ ਸੌ ਤੇ ਫਿਰ ਤਿੰਨ ਸੌ ਤੋਂ ਅਬਵ। ਔਰ ਜੇ ਆਪਾਂ ਪਿਛਲੇ ਰੇਟਸ ਦਾ ਜ਼ਿਕਰ ਕਰੀਏ ਤਾਂ ਪਹਿਲਾਂ ਗੌਰਵ ਜ਼ੀਰੋ ਤੋਂ ਸੌ ਕਿਲੋਵਾਟ, ਜਿਹਨਾਂ ਦਾ ਪੰਜਾਹ ਕਿਲੋਵਾਟ ਦਾ ਲੋਡ ਹੈ, ਉਹਦੇ ਲਈ ਚਾਰ ਰੁਪਏ ਉਨੱਤੀ ਪੈਸੇ ਸੀ ਪਰ ਯੂਨਿਟ, ਔਰ ਜਿਹੜਾ ਇੱਕ ਸੌ ਇੱਕ ਤੋਂ ਤਿੰਨ ਸੌ ਹੈ ਉਹ ਛੇ ਰੁਪਏ ਛਿਹੱਤਰ ਪੈਸੇ ਸੀ, ਔਰ ਜਿਹੜਾ ਤਿੰਨ ਸੌ ਤੋਂ ਅਬਵ ਹੈ ਉਹ ਸੱਤ ਪੁਆਇੰਟ ਪਝੱਤਰ ਪੈਸੇ, ਸੱਤ ਰੁਪਏ ਪਝੱਤਰ ਪੈਸੇ ਇਹ ਸੀਗਾ। ਹੁਣ ਜਿਹੜਾ ਹੈ ਸਿੱਧੀ ਜਿਹੜੀ ਸਲੈਬ ਹੈ ਉਹ ਜ਼ੀਰੋ ਤੋਂ ਤਿੰਨ ਸੌ ਕਿਲੋਵਾਟ ਤੱਕ ਕਰਤੀ, ਤਿੰਨ ਸੌ ਯੂਨਿਟ, ਜ਼ੀਰੋ ਤੋਂ ਤਿੰਨ ਸੌ ਯੂਨਿਟ। ਜਿਹੜੇ ਤਿੰਨ ਸੌ ਯੂਨਿਟ ਤੱਕ ਦਾ ਹੁਣ ਉਹ ਬਿੱਲ ਹੈ, ਉਹਦਾ ਜਿਹੜਾ ਬਿਜਲੀ ਟੈਰਿਫ ਹੈ ਚਾਰਜ ਉਹ ਪੰਜ ਰੁਪਏ ਚਾਲੀ ਪੈਸੇ ਕਰਤਾ। ਜਿਵੇਂ ਪਹਿਲਾਂ ਚਾਰ ਰੁਪਏ ਉਨੱਤੀ ਪੈਸੇ ਸੌ ਯੂਨਿਟ ਤੱਕ ਸੀ, ਫਿਰ ਛੇ ਪੁਆਇੰਟ ਛਿਹੱਤਰ ਪੈਸੇ ਤਿੰਨ ਸੌ ਯੂਨਿਟ ਤੱਕ ਸੀ, ਪਰ ਹੁਣ ਉਸ ਨੂੰ ਪੰਜ ਰੁਪਏ ਚਾਲੀ ਪੈਸੇ ਕਰਤਾ, ਸਿੱਧਾ ਹੀ ਇੱਕੋ ਹੀ ਸਲੈਬ ਬਣਾਤੀ ਤਿੰਨ ਸੌ ਯੂਨਿਟ ਤੱਕ। ਤੇ ਉਸ ਤੋਂ ਬਾਅਦ ਜਿਹੜੇ ਅਬਵ ਤਿੰਨ ਸੌ ਹੈ ਉਹ ਸੱਤ ਰੁਪਏ ਪਝੱਤਰ ਪੈਸੇ ਹੋਣਗੇ, ਇਹ ਪੰਜਾਹ ਕਿਲੋਵਾਟ ਤੱਕ। ਫਿਰ ਸੇਮ ਪਝੱਤਰ ਕਿਲੋਵਾਟ ਲਈ ਪੰਜ ਪੁਆਇੰਟ ਬਹੱਤਰ ਪੈਸੇ ਤੇ ਅਬਵ ਤਿੰਨ ਸੌ ਹੈ ਸੱਤ ਪੁਆਇੰਟ ਪਝੱਤਰ ਸੇਮ ਹੈ। ਉਸੇ ਤਰ੍ਹਾਂ ਇੱਕ ਸੌ ਦਸ ਕਿਲੋਵਾਟ ਦੇ ਲਈ ਵੀ ਜਿਹੜਾ ਛੇ ਰੁਪਏ ਚੁਤਾਲੀ ਪੈਸੇ ਤੇ ਅਬਵ ਤਿੰਨ ਸੌ ਸੱਤ ਪੁਆਇੰਟ ਪਝੱਤਰ ਸੇਮ ਹੈ। ਯਾਨੀ ਗੌਰਵ, ਜੇ ਸੌਖੇ ਸ਼ਬਦਾਂ ਦੇ ਵਿੱਚ ਉਪਭੋਗਤਾਵਾਂ ਨੂੰ ਆਪਾਂ ਇਹ ਸਮਝਾਉਣਾ ਚਾਹੀਏ ਤਾਂ ਇਸ ਵੇਲੇ ਜੇ ਆਪਣਾ ਬਿੱਲ ਆਉਂਦਾ ਹੈ ਤਿੰਨ ਸੌ ਯੂਨਿਟ ਤੋਂ ਜ਼ਿਆਦਾ ਦਾ, ਤਾਂ ਆਪਾਂ ਸੱਤ ਰੁਪਏ ਪਝੱਤਰ ਪੈਸੇ ਦੇ ਹਿਸਾਬ ਨਾਲ ਬਿਜਲੀ ਦਾ ਰੇਟ ਅਦਾ ਕਰਨਾ ਹੈ, ਸੱਤ ਰੁਪਏ ਪਝੱਤਰ ਪੈਸੇ।
ਜੀ, ਹੂੰ
ਉਹ ਸੱਤ ਰੁਪਏ ਪਝੱਤਰ ਪੈਸੇ ਹੀ ਰਹੇਗਾ, ਉਹਦੇ ਵਿੱਚ ਕੋਈ ਵਾਧਾ ਨਹੀਂ ਹੈ, ਕੋਈ ਘਾਟਾ ਨਹੀਂ ਹੈ, ਉਹ ਸੱਤ ਪੁਆਇੰਟ ਪਝੱਤਰ ਹੀ ਰਹਿਣਾ।
ਹੂੰ
ਜੇ ਤੁਸੀਂ ਤਿੰਨ ਸੌ ਯੂਨਿਟ ਤੋਂ ਵੱਧ ਬਿਜਲੀ ਬਾਲਦੇ ਹੋ ਤਾਂ ਸੱਤ ਰੁਪਏ ਪਝੱਤਰ ਪੈਸੇ ਆਏਗਾ। ਪਰ ਜਿਹੜੀਆਂ ਇਹਨਾਂ ਨੇ ਦੋ ਤੋਂ ਤਿੰਨ ਤੋਂ ਦੋ ਸਲੈਬ ਬਣਾਤੀਆਂ, ਯਾਨੀ ਜਿਹੜੀ ਇੱਕ ਸੌ ਜ਼ੀਰੋ ਤੋਂ ਸੌ ਵਾਲੀ ਤੇ ਇੱਕ ਸੌ ਇੱਕ ਤੋਂ ਤਿੰਨ ਸੌ ਵਾਲੀ, ਉਸ ਸਲੈਬ ਨੂੰ ਹਟਾ ਕੇ ਸਿੱਧੀ ਜ਼ੀਰੋ ਤੋਂ ਤਿੰਨ ਸੌ ਸਲੈਬ ਕਰਤੀ, ਤਾਂ ਉਹ ਤਿੰਨ ਸੌ ਯੂਨਿਟ ਦੇ ਹਿਸਾਬ ਨਾਲ ਜ਼ਾਹਿਰ ਜੀ ਗੱਲ ਹੈ ਉਹਦੇ ਪੈਸੇ ਘਟ ਗਏ, ਉਹ ਪੰਜ ਰੁਪਏ ਚੁਤਾਲੀ ਪੈਸੇ ਹੋ ਗਏ। ਪਹਿਲਾਂ ਇੱਕ ਸੌ ਇੱਕ ਤੋਂ ਤਿੰਨ ਸੌ ਤੱਕ ਛੇ ਰੁਪਏ ਪਝੱਤਰ ਪੈਸੇ ਸੀ, ਤਾਂ ਉਹਦੇ ਵਿੱਚ ਕਰੀਬ ਕਰੀਬ ਸਵਾ ਰੁਪਏ ਦਾ ਫਰਕ ਆ ਗਿਆ। ਪਰ ਉਸ ਹਿਸਾਬ ਨਾਲ ਜੇ ਆਪਾਂ ਦੇਖੀਏ ਤਾਂ ਉਹਦੇ ਹਿਸਾਬ ਨਾਲ ਟੈਰਿਫ ਘਟ ਗਿਆ ਜਦੋਂ ਦੋ ਸਲੈਬਸ ਨੂੰ ਕੱਟ ਕੇ ਇੱਕ ਸਲੈਬ ਬਣਾਤੀ। ਪਰ ਕਿਉਂਕਿ ਤਿੰਨ ਸੌ ਯੂਨਿਟ ਤੱਕ ਗੌਰਵ ਪੰਜਾਬ ਦੇ ਵਿੱਚ ਬਿਜਲੀ ਮਾਫ ਹੈ, ਜੇ ਤੇ ਆਪ ਉਪਭੋਗਤਾ ਨੇ ਭਰਨੀ ਹੁੰਦੀ ਫਿਰ ਤੇ ਕਰੀਬ ਕਰੀਬ ਉਹਨੂੰ ਬਾਰਾਂ ਕੁ ਪੈਸੇ ਦਾ ਫਾਇਦਾ ਸੀ, ਪਰ ਕਿਉਂਕਿ ਉਪਭੋਗਤਾ ਨੇ ਤਾਂ ਤਿੰਨ ਸੌ ਯੂਨਿਟ ਤੱਕ ਭਰਨੀ ਨਹੀਂ, ਇਸ ਕਰਕੇ ਜਿਹੜੀ ਸਰਕਾਰ ਨੇ ਸਬਸਿਡੀ ਜਮ੍ਹਾਂ ਕਰਾਉਣੀ ਹੋਊ, ਜਿਹੜਾ ਆਪਣਾ ਐਲਾਨ ਕੀਤਾ ਹੋਇਆ ਉਹਨਾਂ ਨੇ ਟੈਰਿਫ ਦਾ, ਉਹ ਸਰਕਾਰ ਦੀ ਸਬਸਿਡੀ ਦੇ ਵਿੱਚ ਕਟੌਤੀ ਹੋ ਜਾਏਗੀ। ਸੋ ਟੈਕਨੀਕਲੀ ਆਪਾਂ ਕਹਿ ਸਕਦੇ ਹਾਂ ਕਿ ਉਸ ਦੇ ਵਿੱਚ ਜਿਹੜੀਆਂ ਬਿਜਲੀ ਦਰਾਂ ਨੇ, ਜਿਹੜੇ ਤਿੰਨ ਸੌ ਯੂਨਿਟ ਤੱਕ ਦੀਆਂ ਬਿਜਲੀ ਦਰਾਂ ਨੇ, ਉਹਦੇ ਵਿੱਚ ਕਟੌਤੀ ਹੋਈ ਹੈ। ਜੇ ਕੱਲ ਨੂੰ ਕੋਈ ਉਸ ਉਸ ਸਰਵਿਸ ਨੂੰ ਮੰਨ ਲਓ ਬੰਦ ਕਰ ਦੇ ਕਿ ਜਿਹੜੀ ਫ੍ਰੀ ਬਿਜਲੀ ਹੈ ਤਿੰਨ ਸੌ ਯੂਨਿਟ ਤੱਕ ਨਹੀਂ ਮਿਲੇਗੀ, ਜੇ ਲੋਕਾਂ ਨੇ ਬਿੱਲ ਭਰਨੇ ਹੋਣ ਤਾਂ ਫਿਰ ਉਹਦੇ 'ਚ ਆਪਾਂ ਕਹਿ ਸਕਦੇ ਹਾਂ ਕਿ ਬਿਜਲੀ ਦਰਾਂ ਦੇ ਵਿੱਚ ਕਟੌਤੀ ਹੋਈ ਹੈ।
ਜੀ
ਸੋ ਇਸ ਕਰਕੇ ਸਰਕਾਰ ਨੇ ਕਿਉਂਕਿ ਉਹ ਸਬਸਿਡੀ ਦਾ ਪੈਸਾ ਦੇਣਾ, ਇਸ ਕਰਕੇ ਸਰਕਾਰ ਦਾ ਪੈਸਾ ਬਚੇਗਾ, ਉਪਭੋਗਤਾਵਾਂ ਤੇ ਕਿਸੇ ਤਰੀਕੇ ਦਾ ਕੋਈ ਬੋਝ ਨਹੀਂ ਹੈ। ਔਰ ਇਸ ਦੇ ਨਾਲ ਨਾਲ ਜਿਹੜਾ ਕਮਿਸ਼ਨ ਹੈ, ਕਮਿਸ਼ਨ ਨੇ ਇਹ ਵੀ ਦੱਸਿਆ ਹੈ ਕਿ ਜਿਹੜੇ ਜਿਹੜੇ ਤਿੰਨ ਸੌ ਯੂਨਿਟ ਤੋਂ ਜਿਹੜੇ ਤਿੰਨ ਸੌ ਯੂਨਿਟ ਤੋਂ ਜ਼ਿਆਦਾ ਪੇ ਕਰਦੇ ਨੇ, ਉਹਦੇ 'ਚ ਜਿਹੜੇ ਲੋਅਰ ਚਾਰजेस ਹੁੰਦੇ ਨੇ, ਕਿਉਂਕਿ ਸਲੈਬਸ ਦੇ ਵਿੱਚ ਫਰਕ ਆ ਗਿਆ, ਤਾਂ ਜਿਹੜੇ ਲੋਅਰ ਚਾਰजेस ਹੁੰਦੇ ਨੇ, ਲੋਅਰ ਚਾਰजेस ਦੇ ਵਿੱਚ ਜਿਨ੍ਹਾਂ ਦਾ ਦੋ ਕਿਲੋਵਾਟ ਤੱਕ ਲੋਡ ਹੈ ਉਹਨੂੰ ਕਰੀਬ ਕਰੀਬ ਮਹੀਨੇ ਦੇ ਇੱਕ ਸੌ ਸੱਠ ਰੁਪਏ ਉਹਦੇ ਬਚਤ ਹੋ ਜਾਏਗੀ, ਔਰ ਜਿਨ੍ਹਾਂ ਦਾ ਦੋ ਤੋਂ ਸੱਤ ਕਿਲੋਵਾਟ ਦਾ ਲੋਡ ਹੈ ਉਹਨਾਂ ਦੇ ਨੱਬੇ ਕੁ ਰੁਪਏ ਦੀ ਬਚਤ ਹੋ ਜਾਏਗੀ, ਤੇ ਜੇ ਸੱਤ ਕਿਲੋਵਾਟ ਤੋਂ ਜ਼ਿਆਦਾ ਵੀਹ ਕਿਲੋਵਾਟ ਤੱਕ ਦਾ ਲੋਡ ਹੈ ਫਿਰ ਬੱਤੀ ਰੁਪਏ ਪਰ ਮੰਥ ਦੀ ਲੋਡ ਦੇ ਹਿਸਾਬ ਨਾਲ ਬਚਤ ਹੋ ਜਾਏਗੀ, ਕਿਉਂਕਿ ਉਹਨਾਂ ਨੇ ਸਲੈਬਸ ਜਿਹੜੀਆਂ ਉਹਨਾਂ ਨੂੰ ਮਿਕਸ ਕਰਕੇ ਇੱਕ ਸਲੈਬ ਬਣਾਤੀ ਹੈ ਜ਼ੀਰੋ ਤੋਂ ਤਿੰਨ ਸੌ ਯੂਨਿਟ ਦੀ।
ਜੀ ਹੂੰ ਹੂੰ ਜੀ ਚਲੋ ਸ਼ੁਕਰੀਆ ਵਿਜੇ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਮੈਂ ਇੱਕ ਵਾਰੀ ਫਿਰ ਤੋਂ ਦੁਬਾਰਾ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ ਕਿ ਜਿਨ੍ਹਾਂ ਦਾ ਬਿਜਲੀ ਦਾ ਲੋਡ ਦੋ ਕਿਲੋਵਾਟ ਤੱਕ ਹੈ, ਉਹਨਾਂ ਨੂੰ ਹੁਣ ਘੱਟੋ ਘੱਟ ਜਿਹੜਾ ਦੇਣਾ ਪਏਗਾ ਬਿੱਲ ਪੰਜ ਰੁਪਏ ਚਾਲੀ ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ ਦੇਣਾ ਪਏਗਾ। ਬਹੁਤ ਇੰਪੋਰਟੈਂਟ ਹੈ, ਨੋਟ ਕਰਿਓ ਬਹੁਤ ਧਿਆਨ ਨਾਲ, ਤੁਹਾਨੂੰ ਦੱਸਾਂਗਾ ਕੀ ਹੋਇਆ। ਪੰਜ ਰੁਪਏ ਚਾਲੀ ਪੈਸੇ ਘੱਟੋ ਘੱਟ ਤੁਹਾਨੂੰ ਦੇਣੇ ਹੋਣਗੇ, ਜੋ ਪਹਿਲਾਂ ਚਾਰ ਰੁਪਏ ਉਨੱਤੀ ਪੈਸੇ ਦੇਣੇ ਪੈਂਦੇ ਸੀ। ਹੁਣ ਦੂਜੇ ਤਰੀਕੇ ਨਾਲ ਦੇਖੋ, ਇਹ ਸਿਰਫ ਦੋ ਕਿਲੋਵਾਟ ਤੱਕ ਹੈ। ਮੈਂ ਅੱਗੇ ਤੁਹਾਨੂੰ ਦੱਸਾਂਗਾ ਦੋ ਕਿਲੋਵਾਟ ਤੋਂ ਸੱਤ ਕਿਲੋਵਾਟ ਤੱਕ ਕਿਸ ਤਰੀਕੇ ਨਾਲ ਚੇਂਜਸ ਹੋਈਆਂ ਨੇ। ਤੇ ਜੇਕਰ ਤੁਹਾਡਾ ਦੋ ਕਿਲੋਵਾਟ ਤੱਕ ਦਾ ਲੋਡ ਹੈ, ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਦਾ ਹੈਗਾ, ਕਿਉਂਕਿ ਆਮ ਤੌਰ ਤੇ ਘਰ ਦੇ ਵਿੱਚ ਦੋ ਕੂਲਰ, ਦੋ ਪੱਖੇ ਜਾਂ ਚਾਰ ਪੰਜ ਲਾਈਟਾਂ ਹੋਣ ਤਾਂ ਵੀ ਦੋ ਕਿਲੋ ਅੱਜਕੱਲ ਟੱਪ ਜਾਂਦਾ ਹੈ। ਮੈਂ ਇਸ ਕਰਕੇ ਕਹਿ ਰਿਹਾ ਕਿ ਹੋ ਸਕਦਾ ਕਿ ਘੱਟ ਲੋਕ ਹੋਣ। ਤਾਂ ਜੇਕਰ ਤੁਸੀਂ ਤਿੰਨ ਸੌ ਯੂਨਿਟਾਂ ਦਾ ਇਸਤੇਮਾਲ ਕਰਦੇ ਹੋ ਤਾਂ ਹਰ ਮਹੀਨੇ ਤੁਹਾਨੂੰ ਇੱਕ ਸੌ ਇਕਾਹਠ ਰੁਪਏ ਦਾ ਫਾਇਦਾ ਹੋਏਗਾ, ਜੇਕਰ ਤੁਸੀਂ ਤਿੰਨ ਸੌ ਯੂਨਿਟ ਤੱਕ ਇਸਤੇਮਾਲ ਕਰਦੇ ਹੋ। ਹੁਣ ਦੂਜੀ ਗੱਲ ਇਹ ਵੀ ਹੈ ਕਿ ਜੇਕਰ ਸਿਰਫ ਤਿੰਨ ਸੌ ਯੂਨਿਟ ਤੁਸੀਂ ਇਸਤੇਮਾਲ ਕੀਤੇ ਤਾਂ ਬਿੱਲ ਜ਼ੀਰੋ ਹੋਏਗਾ। ਪਰ ਫਰਜ਼ ਕਰ ਲਓ ਕਿ ਤੁਹਾਡਾ ਬਿੱਲ ਆਇਆ ਤਿੰਨ ਸੌ ਦਸ ਯੂਨਿਟਸ ਦਾ, ਤਾਂ ਤੁਹਾਨੂੰ ਪੂਰੇ ਪੈਸੇ ਦੇਣੇ ਪੈਣੇ ਨੇ। ਪਰ ਉਸ ਦੇ ਵਿੱਚ ਇਹ ਵੀ ਗੱਲ ਧਿਆਨ ਰੱਖਿਓ ਕਿ ਪਿਛਲੀ ਵਾਰ ਤਿੰਨ ਸੌ ਦਸ ਯੂਨਿਟ ਦਾ ਜਿੰਨਾ ਬਿੱਲ ਸੀ, ਇਸ ਵਾਰ ਉਸ ਤੋਂ ਇੱਕ ਸੌ ਇਕਾਹਠ ਰੁਪਏ ਘੱਟ ਹੋਏਗਾ ਬਾਕੀ ਟੈਕਸਿਸ। ਦੂਜੇ ਪਾਸੇ ਜੇ ਤੁਹਾਡਾ ਜਿਹੜਾ ਲੋਡ ਹੈ ਘਰ ਦਾ ਦੋ ਕਿਲੋਵਾਟ ਤੋਂ ਸੱਤ ਕਿਲੋਵਾਟ ਤੱਕ ਹੈ, ਮੈਜੋਰਟੀ ਆਫ ਲੋਕਾਂ ਦੇ ਘਰਾਂ ਦਾ ਜਿਹੜਾ ਲੋਡ ਹੈ ਦੋ ਕਿਲੋਵਾਟ ਤੋਂ ਸੱਤ ਕਿਲੋਵਾਟ ਤੱਕ ਹੈ, ਤੇ ਤੁਹਾਨੂੰ ਪ੍ਰਤੀ ਕਿਲੋਵਾਟ ਦੇ ਜਿਹੜੇ ਚਾਰजेस ਨੇ, ਫਿਕਸ ਚਾਰजेस, ਉਹ ਸੇਮ ਨੇ, ਪਚੱਤਰ ਰੁਪਏ ਪਰ ਕਿਲੋਵਾਟ ਦੇਣੇ ਹੋਣਗੇ, ਹੁਣ ਵੀ ਸੇਮ ਨੇ। ਅੱਛਾ, ਦੂਜੇ ਪਾਸੇ ਜਿਹੜੀ ਮਿਨੀਮਮ ਤੁਹਾਡੇ ਯੂਨਿਟ ਦਾ ਰੇਟ ਹੈ ਉਹ ਪੰਜ ਰੁਪਏ ਬਹੱਤਰ ਪੈਸੇ ਕਰ ਦਿੱਤਾ ਗਿਆ ਹੈ, ਜਿਹੜਾ ਕਿ ਪਹਿਲਾਂ ਚਾਰ ਰੁਪਏ ਚੁਰੰਜਾ ਪੈਸੇ ਹੁੰਦਾ ਸੀ। ਦੋ ਸਲੈਬ ਬਣਾ ਦਿੱਤੀਆਂ ਗਈਆਂ। ਪਹਿਲਾਂ ਸੀ ਜ਼ੀਰੋ ਤੋਂ ਲੈ ਕੇ ਸੌ ਯੂਨਿਟ ਤੇ ਦੂਜੀ ਸਲੈਬ ਸੌ ਤੋਂ ਤਿੰਨ ਸੌ ਯੂਨਿਟ ਤੱਕ, ਤੇ ਫਿਰ ਤਿੰਨ ਸੌ ਪਲੱਸ ਜਿੰਨੀਆਂ ਵੀ ਉੱਪਰ ਹੁੰਦੀਆਂ ਨੇ ਉਹ ਤਿੰਨ ਸੌ ਪਲੱਸ ਸੱਤ ਰੁਪਏ ਪਚੱਤਰ ਪੈਸੇ ਸੀ, ਹੁਣ ਵੀ ਸੇਮ ਹੈ। ਸੌ ਤੋਂ ਲੈ ਕੇ ਇੱਕ ਤੋਂ ਲੈ ਕੇ ਤਿੰਨ ਸੌ ਤੱਕ ਇੱਕੋ ਰੇਟ ਕਰ ਦਿੱਤਾ ਗਿਆ, ਯਾਨੀ ਕਿ ਸਿੰਗਲ ਸਲੈਬ ਦੇ ਵਿੱਚ ਦੋਵੇਂ ਸਲੈਬ ਨੂੰ ਮਰਜ ਕਰ ਦਿੱਤਾ ਗਿਆ। ਤੇ ਉਸ ਦਾ ਪੁਆਇੰਟ ਇਹ ਹੈ ਕਿ ਪੰਜ ਰੁਪਏ ਬਹੱਤਰ ਪੈਸੇ ਤੁਹਾਨੂੰ ਪ੍ਰਤੀ ਯੂਨਿਟ ਦੇਣੇ ਹੋਣਗੇ। ਹੁਣ ਇਹ ਵੀ ਥੋੜ੍ਹਾ ਜਿਹਾ ਸਮਝੋ, ਜਿਨ੍ਹਾਂ ਦਾ ਘਰ ਦਾ ਬਿੱਲ ਦੋ ਸੌ ਦੋ ਤੋਂ ਸੱਤ ਕਿਲੋਵਾਟ ਤੱਕ ਹੈ, ਯਾਨੀ ਸੱਤ ਕਿਲੋਵਾਟ ਤੋਂ ਜੇਕਰ ਤੁਹਾਡਾ ਘਰ ਦਾ ਕਨੈਕਸ਼ਨ ਲੋਡ ਘੱਟ ਹੈ ਸੱਤ ਕਿਲੋਵਾਟ ਤੋਂ, ਤਾਂ ਤੁਸੀਂ ਨੋਟ ਕਰ ਲਓ, ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ। ਮੈਂ ਤੁਹਾਨੂੰ ਮੋਟਾ-ਮੋਟਾ ਦੱਸ ਦਿੰਦਾ ਕਿ ਜੇ ਪਹਿਲਾਂ ਤੁਹਾਡਾ ਬਿੱਲ ਆਂਦਾ ਸੀ ਤਿੰਨ ਸੌ ਯੂਨਿਟਸ ਦਾ, ਉਹ ਆਂਦਾ ਸੀ ਅਠਾਰਾਂ ਸੌ ਛੇ ਰੁਪਏ, ਸੱਤ ਕਿਲੋਵਾਟ ਤੋਂ ਘੱਟ ਦੱਸ ਰਹੇ ਹਾਂ, ਹੁਣ ਆਏਗਾ ਸਤਾਰਾਂ ਸੌ ਸੋਲਾਂ ਰੁਪਏ। ਅੱਛਾ, ਕਿਉਂਕਿ ਤਿੰਨ ਸੌ ਯੂਨਿਟ ਤੱਕ ਤਾਂ ਫ੍ਰੀ ਹੈ। ਹੁਣ ਫਰਜ਼ ਕਰ ਲਓ ਕਿ ਤੁਸੀਂ ਕੰਜ਼ਿਊਮ ਕੀਤੇ ਤਿੰਨ ਸੌ ਦਸ ਯੂਨਿਟ, ਤਾਂ ਤੁਸੀਂ ਹੁਣ ਰੱਖ ਕੇ ਚੱਲਿਓ ਕਿ ਸਤਾਰਾਂ ਸੌ ਸੋਲਾਂ ਰੁਪਏ ਤੁਹਾਨੂੰ ਇੱਕ ਆਏਗਾ ਤੇ ਉੱਪਰ ਵਾਲੀਆਂ ਸੱਤ ਯੂਨਿਟਾਂ ਦੇ ਪਚੱਤਰ ਰੁਪਏ ਪੰਜਾਹ ਪੈਸੇ ਤੁਹਾਨੂੰ ਹੋਰ ਦੇਣੇ ਹੋਣਗੇ, ਯਾਨੀ ਕਿ ਸਤਾਰਾਂ ਸੌ ਇਕਾਨਵੇਂ ਰੁਪਏ ਤੁਹਾਡਾ ਬਿੱਲ ਬਣੇਗਾ। ਇਸ ਦੇ ਉੱਪਰ ਜਿਹੜੇ ਟੈਕਸ ਲੱਗਦੇ ਨੇ, ਆਕਟਰਾਈ ਲੱਗਦੀ ਹੈ, ਉਹ ਵੱਖਰੀ ਹੈ। ਤੇ ਪਲੱਸ ਕਰ ਲਓ ਹੁਣ ਤੁਸੀਂ ਜਿਹੜਾ ਪਹਿਲਾਂ ਤੁਹਾਡਾ ਬਿੱਲ ਆਂਦਾ ਸੀ ਉਹ ਆਂਦਾ ਸੀ ਅਠਾਰਾਂ ਸੌ ਇਕਿਆਸੀ, ਹੁਣ ਆਏਗਾ ਤੁਹਾਡਾ ਸਤਾਰਾਂ ਸੌ ਇਕਾਨਵੇਂ ਪਲੱਸ ਟੈਕਸਿਸ, ਯਾਨੀ ਕਿ ਇਸ ਨਵੀਆਂ ਦਰਾਂ ਦੇ ਨਾਲ ਥੋੜੀ ਰਾਹਤ ਆਮ ਲੋਕਾਂ ਦੇ ਲਈ ਲਾਜ਼ਮੀ ਤੌਰ ਦੇ ਉੱਤੇ ਹੋ ਸਕਦੀ ਹੈ। ਹੁਣ ਫਰਜ਼ ਕਰ ਲਓ ਕਿ ਤੁਹਾਡਾ ਪੰਜ ਸੌ ਯੂਨਿਟ ਬਿਜਲੀ ਦਾ ਬਿੱਲ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਹੈ, ਅਪ੍ਰੈਲ ਦੇ ਵਿੱਚ ਤਾਂ ਏਸੀ ਚੱਲਣਗੇ ਆਪਣੇ ਘਰਾਂ ਦੇ ਵਿੱਚ, ਕੂਲਰ ਪੱਖੇ ਸਭ ਕੁਝ ਚੱਲ ਰਿਹਾ ਹੋਏਗਾ, ਤਾਂ ਫਿਰ ਤਿੰਨ ਸੌ ਯੂਨਿਟ ਹੋ ਸਕਦਾ ਕਿ ਤੁਹਾਡੇ ਵੀ ਟੱਪ ਜਾਣ ਹਰ ਮਹੀਨੇ। ਤਾਂ ਉਸ ਦਾ ਮਤਲਬ ਇਹ ਹੋਏਗਾ ਕਿ ਤਿੰਨ ਸੌ ਯੂਨਿਟ ਤੱਕ ਤੇ ਤਿੰਨ ਸੌ ਯੂਨਿਟ ਤੋਂ ਵੱਖ ਇਹ ਦੋਵਾਂ ਦੇ ਬਿੱਲ ਆਣੇ ਆ ਆਪਣੇ ਕੋਲ। ਤਾਂ ਤਿੰਨ ਸੌ ਯੂਨਿਟ ਤੱਕ ਜਿੰਨੇ ਪੈਸੇ ਪੇ ਕਰ ਰਹੇ ਸੀ ਤੁਸੀਂ, ਉਸ ਦੇ ਵਿੱਚ ਨੱਬੇ ਰੁਪਏ ਦਾ ਫਾਇਦਾ ਤੁਹਾਨੂੰ ਹੋਏਗਾ ਹਰ ਮਹੀਨੇ। ਉਸ ਤੋਂ ਬਾਅਦ ਜੇਕਰ ਤੁਹਾਡਾ ਦੋ ਕਿਲੋਵਾਟ ਤੋਂ ਛੋਟਾ ਸੀ ਕਨੈਕਸ਼ਨ, ਤਾਂ ਫਿਰ ਤੁਹਾਡੇ ਇੱਕ ਸੌ ਸੱਠ ਰੁਪਏ ਦੇ ਕਰੀਬ ਹਰ ਮਹੀਨੇ ਬਚਣ। ਖੈਰ, ਜਦੋਂ ਰਾਹਤ ਭਰੀ ਖਬਰ ਆਵੇ ਫਿਰ ਫਰਕ ਤਾਂ ਪੈਂਦਾ ਹੈ, ਬੇਸ਼ੱਕ ਉਹ ਨੱਬੇ ਰੁਪਏ ਦੀ ਹੋਵੇ, ਪਰ ਬਿਜਲੀ ਦੇ ਰੇਟ ਵਧੇ ਨਹੀਂ, ਇਹ ਵੀ ਇੱਕ ਰਾਹਤ। ਫਿਲਹਾਲ ਦੇ ਲਈ ਵੇਲਾ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਰਾਤ ਨੌ ਵਜੇ ਮੁੜ ਤੋਂ ਮੁਲਾਕਾਤ ਹੋਵੇਗੀ। ਫਿਲਹਾਲ ਮੈਨੂੰ ਇਜਾਜ਼ਤ ਦਿਓ, ਤੁਸੀਂ ਜੁੜੇ ਰਹੋ news18 punjab ਹਰਿਆਣਾ ਦੇ ਨਾਲ। ਧੰਨਵਾਦ।